ਦੇਖੋ ਮਾੜਾ ਜਿਹਾ।
ਉਹਨੇ ਕਿਹਾ ਟਰਾਲੀ ਪਿੱਛੇ ਫਰੀ ਆ, ਫਿਰ ਗੱਡੀ ਬਾਹਰ ਨਿਕਲੀ, ਉਹਨੇ ਗੱਡੀ ਪਾੜ ਦੇਣੀ ਸਾਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਭਿਆਨਕ ਐਕਸੀਡੈਂਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਇਹ ਜਿਹੜੀ ਰੋਡ ਹੈਗੀ ਸਿੱਧਵਾਂਬੇਟ ਰੋਡ, ਨੇੜੇ ਬਿਜਲੀ ਘਰ ਬਸਰਾਉ ਹਾਊਸ ਦੇ ਬਿਲਕੁਲ ਬਾਹਰਲੀਆਂ ਤਸਵੀਰਾਂ ਵਾਂ, ਜਿੱਥੇ ਕਿ ਇੱਕ ਬਿਲਕੁਲ ਨਵੀਂ ਨਕੋਰ ਥਾਰ ਦੇ ਵਿੱਚ ਜਿਹੜੀ ਤੁਸੀਂ ਟਰਾਲੀ ਦੇਖ ਸਕਦੇ ਹੋ, ਇਹਦੀ ਹੁੱਕ ਟੁੱਟਣ ਦੇ ਨਾਲ ਇਹ ਟਰਾਲੀ ਇਸ ਗੱਡੀ ਦੇ ਵਿੱਚ ਜਾ ਵੜੀ। ਸੋ ਟਰਾਲੀ ਵੀ ਤੁਸੀਂ ਦੇਖ ਸਕਦੇ ਹੋ, ਦੋ ਟਰਾਲੀਆਂ ਇੱਕ ਟਰੈਕਟਰ ਦੇ ਪਿੱਛੇ ਪਾ ਕੇ ਇੱਕ ਕਿਸਾਨ ਵੀਰ ਜਾ ਰਿਹਾ ਸੀਗਾ ਲੀਲਾਂ ਤੋਂ ਜਗਰਾਉਂ ਨੂੰ। ਸੋ ਉਸ ਦੀ ਹੁੱਕ ਟੁੱਟਣ ਦੇ ਨਾਲ ਇਹ ਐਕਸੀਡੈਂਟ ਹੋ ਗਿਆ ਵਾ, ਜਿਸ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਬਹੁਤ ਜ਼ਿਆਦਾ ਨਵੀਂ ਗੱਡੀ ਟੁੱਟ ਚੁੱਕੀ ਆ ਸਾਰੀ। ਐਸਐਸਐਫ ਦੇ ਅਧਿਕਾਰੀ ਅਤੇ ਕ੍ਰੇਨ ਦੇ ਨਾਲ ਇੱਥੇ ਪਹੁੰਚੇ ਹੋਏ ਆ, ਜਿੱਥੇ ਕਿ ਇਹਨਾਂ ਨੂੰ ਸਾਈਡ ਕੀਤਾ ਜਾ ਰਿਹਾ ਤਾਂ ਕਿ ਕਿਸੇ ਟ੍ਰੈਫਿਕ ਦੇ ਵਿੱਚ ਵਿਘਨ ਨਾ ਪੈ ਸਕੇ। ਸੋ ਤਸਵੀਰਾਂ ਜਗਰਾਉਂ ਸ਼ਹਿਰ ਦੇ ਬਿਲਕੁਲ ਨਾਲ ਲੱਗਦੀਆਂ ਵਾ, ਬਿਜਲੀ ਘਰ ਦੀਆਂ ਵਾ। ਸੋ ਸਿੱਧਵਾਂ ਰੋਡ ਜਗਰਾਉਂ ਦੇ ਬਿਲਕੁਲ ਨਾਲ ਬਿਜਲੀ ਘਰ ਦੇ ਸਾਹਮਣੇ ਅੱਜ ਇਹ ਐਕਸੀਡੈਂਟ ਹੋਇਆ ਵਾ। ਹੁਣੇ ਹੁਣੇ ਇਹ ਐਕਸੀਡੈਂਟ ਹੋਇਆ ਵਾ। ਦੇਖੋ ਲਾਈਵ ਤਸਵੀਰਾਂ ਸਾਡੇ ਕੈਮਰੇ ਦੇ ਨਾਲ। ਵੀਰੇ, ਕੀ ਨਾਂ ਆਪਣਾ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਆ ਜੀ?
ਜਗਰਾਉਂ ਤੋਂ ਹੀ ਆ ਜੀ, ਲੋਕਲ।
ਜਗਰਾਉਂ ਤੋਂ। ਅੱਛਾ, ਕਿੱਧਰੋਂ ਆ ਰਹੇ ਸੀ ਤੁਸੀਂ ਵੀਰੇ?
ਅਸੀਂ ਸਰ ਇੱਧਰੋਂ ਲੀਲਾ ਪਿੰਡ ਤੋਂ ਆ ਰਹੇ ਸੀਗੇ ਜੀ।
ਜਗਰਾਉਂ ਨੂੰ ਜਾ ਰਹੇ ਸੀਗੇ। ਕੀ ਹੋ ਗਿਆ ਵੀਰੇ ਇੱਥੇ ਆ ਕੇ?
ਇੱਥੇ ਆ ਕੇ ਜੀ ਟਰੈਕਟਰ ਮਗਰ ਨਾ ਟਰਾਲੀ ਪਾਈ ਹੋਈ ਸੀਗੀ ਜੀ, ਉਹਨਾਂ ਟਰਾਲੀ ਦੇ ਟਰੈਕਟਰ ਦੇ ਟਰਾਲੀ ਵਿੱਚੋਂ ਜੀ ਹੁੱਕ ਨਿਕਲ ਗਈ ਹੈ ਜੀ ਉਹਦੀ।
ਅੱਛਾ ਜੀ।
ਉਹਦੇ ਕਾਰਨ ਸਾਡੇ ਇੱਕ ਗੱਡੀ ਇੱਧਰ ਸਾਈਡ ਤੇ ਖੜੀ ਸੀ, ਉਹਦੇ ਵਿੱਚ ਜਾ ਲੱਗੀ ਜੀ।
ਗੱਡੀ ਇੱਕ ਸਾਈਡ ਤੇ ਖੜੀ ਸੀ, ਥਾਰ ਗੱਡੀ, ਉਹਦੇ ਵਿੱਚ ਜਾ ਵੜੀ ਹੈ।
ਰੋਡ ਤੇ, ਹਾਂਜੀ, ਉੱਪਰਲੀ ਸਾਈਡ।
ਇਹ ਟਰਾਲੀ ਡਬਲ ਪਾਈ ਹੋਈ ਤੁਹਾਡੇ, ਡਬਲ ਟਰਾਲੀ ਪਾਈ ਹੋਈ ਸੀਗੀ?
ਹਾਂਜੀ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਡਬਲ ਟਰਾਲੀ ਪਾਈ ਆ ਪਿੱਛੋਂ ਇੱਕ ਦੀ ਹੁੱਕ ਨੇ।
ਸਰ, ਸਾਰੇ ਨਾਟ ਬੋਲਟ ਚੈੱਕ ਕਰਕੇ ਤੁਰੇ ਆ ਜੀ। ਉਹ ਜਿਹੜਾ ਮੇਨ ਹੁੰਦਾ ਗਾਡਰਾਂ ਦੇ ਵਿੱਚ ਹੁੰਦਾ ਜੀ, ਤੇ ਉਹ ਅਸੀਂ ਚੈੱਕ, ਉਹਦੇ ਬਾਰੇ ਸਰ ਅਸੀਂ ਧਿਆਨ ਹੀ ਨਹੀਂ ਦਿੱਤਾ ਜੀ ਇਹਨਾਂ ਜੀ, ਵੀ ਨਾ ਹੀ ਕੋਈ ਸਾਨੂੰ ਇੰਨੀ ਲੋੜ ਪੈਂਦੀ ਹੈ।
ਤੇਰੀ ਟਰਾਲੀ ਦੀ ਹੁੱਕ ਵਿੱਚੇ ਹੀ ਆ ਉਹਦੇ ਟਰੈਕਟਰ ਦੇ?
ਹਾਂਜੀ, ਟਰੈਕਟਰ ਦੇ ਵਿੱਚ ਆ ਵਿੱਚੋਂ।
ਠੀਕ ਆ, ਵਿੱਚੋਂ ਨਟ ਨਿਕਲ ਗਿਆ। ਇਹਦੇ ਵਿੱਚ ਪੈਨ ਨਹੀਂ ਪਾਈ ਹੋਈ ਸੀ ਤੁਹਾਡੀ?
ਪਿੰਨ ਪਾਈ ਸੀ ਸਾਰਾ ਦੇ ਕੋਲ ਹੀ ਆ ਜੀ, ਉਹ ਨਾਟ ਵੀ ਸੀਗੇ ਜੀ। ਚਲੋ ਜਿਹੜੀ ਗੱਲ ਬਣਨੀ ਹੋਵੇ ਸਰ ਉੱਥੇ ਤਾਂ ਸਰ ਹੁਣ।
ਉਹ ਤਾਂ ਸੱਟ ਫੇਟ ਤੋਂ ਬਚ ਗਿਆ।
ਸੱਟ ਫੇਟ ਤੋਂ ਦੋਨੇ ਧਿਰਾਂ ਦਾ।
ਕੋਈ ਜ਼ਖਮੀ ਤਾਂ ਨਹੀਂ ਹੋਇਆ ਵਿੱਚ ਇਹਨਾਂ ਚ?
ਨਹੀਂ ਸਰ, ਜ਼ਖਮੀ ਕੋਈ ਨਹੀਂ ਹੋਇਆ।
ਗੱਡੀ ਖਾਲੀ ਹੋਈ ਸੀਗੀ ਥਾਰ ਗੱਡੀ?
ਹਾਂਜੀ, ਖਾਲੀ ਸੀ।
ਸੂਚਨਾ ਮਿਲੀ ਵੀ ਇੱਕ ਟਰੈਕਟਰ ਦਾ ਗੱਡੀ ਨਾਲ ਟੱਕਰ ਹੋ ਗਈ। ਤੇ ਅਸੀਂ ਮੌਕੇ ਤੇ ਆ ਕੇ ਪਹੁੰਚ ਕੇ ਦੇਖਿਆ ਵੀ ਤੇ ਇੱਥੇ ਟਰੈਕਟਰ ਦੇ ਵਾਂਗੂ ਦੋ ਟਰਾਲੀਆਂ ਲਹਿ ਕੇ ਡਿੱਗ ਗਈਆਂ ਤੇ ਗੱਡੀ ਦੇ ਵਿੱਚ ਵੱਜੀ ਤੇ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜੀ
ਜੀ।
ਜੀ।
ਐਸਐਸ ਨੇ ਮੌਕੇ ਤੇ ਆ ਕੇ ਪਹਿਲਾਂ ਸਥਿਤੀ ਨੂੰ ਦੇਖਿਆ, ਕਿਸੇ ਤੋਂ ਕੋਈ ਸੱਟ ਫੇਟ ਨਹੀਂ ਵੱਜੀ ਸੀ। ਇਸ ਲਈ ਹਾਈਡਰਾ ਨੂੰ ਬੁਲਾ ਕੇ ਰੂਟ ਕਲੀਅਰ ਕਰਾਇਆ ਗਿਆ ਤੇ ਟਰਾਲੀਆਂ ਸਾਈਡ ਤੇ ਲਵਾਈਆਂ ਗਈਆਂ।
ਠੀਕ ਹੈ ਜੀ। ਕੋਈ ਜਾਨੀ ਨੁਕਸਾਨ ਜਾਂ ਕੋਈ ਸੱਟ ਫੇਟ ਤਾਂ ਨਹੀਂ ਕਿਸੇ?
ਇਸ ਵਿੱਚ ਨਹੀਂ, ਕਿਸੇ ਵੀ ਕਿਸਮ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ, ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।
ਠੀਕ ਹੈ ਜੀ।
ਤੇ ਇਹ ਥਾਣਾ ਸੀ ਜਗਰਾਉਂ ਦੇ ਅੰਡਰ।
ਸੋ ਜਿਹੜੇ ਦੋ ਦੋ ਟਰਾਲੀਆਂ ਪਾ ਕੇ ਜਾਂਦੇ ਆ, ਟ੍ਰੈਫਿਕ ਰੂਲ ਦਾ ਦੀ ਉਲੰਘਣਾ ਹੀ ਆ ਇਹ।
ਹਾਂਜੀ, ਇਹ ਇੱਕ ਤਰ੍ਹਾਂ ਦੀ ਉਲੰਘਣਾ ਹੈ ਤੇ ਇਹਦੇ ਵਿੱਚ ਕੋਈ ਐਕਸ਼ਨ ਲਿਆ ਜਾਵੇਗਾ ਹੁਣ ਇਹਨਾਂ ਦੇ ਖਿਲਾਫ ਤਾਂ ਕਿ ਅੱਗੇ ਤੋਂ।
ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕਰਤਾ ਇਹਦੇ ਬਾਰੇ?
ਹਾਂਜੀ, ਅਸੀਂ ਸੀਨੀਅਰ ਅਧਿਕਾਰੀਆਂ ਤੇ ਥਾਣਾ ਸਦਰ ਜਗਰਾਉਂ ਨੂੰ ਨੋਟ ਕਰਾ ਦਿੱਤਾ ਗਿਆ ਹੈ।
ਜੀ, ਧੰਨਵਾਦ।
ਠੀਕ ਹੈ ਸਰ, ਮਿਹਰਬਾਨੀ।
ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ, ਜਗਰਾਉਂ ਜੀ।
ਕਿਹੜਾ ਪਿੰਡ ਹੈ ਜੀ? ਅੱਛਾ ਜੀ, ਇਹ ਜਿਹੜੀ ਥਾਰ ਗੱਡੀ ਸੀ, ਸਾਹਮਣੇ ਦੇਖ ਕੇ ਗੱਲ ਕਰਿਓ, ਥਾਰ ਗੱਡੀ ਆਪਣੀ ਸੀਗੀ?
ਹਾਂਜੀ,
ਅੱਛਾ ਜੀ, ਕੀ ਹੋਇਆ ਜੀ?
ਉਹ ਥਾਰ ਗੱਡੀ ਆਪਣੀ ਉੱਥੇ ਸਾਈਡ ਤੇ ਖੜੀ ਸੀਗੀ ਜੀ। ਇਹ ਟਰੈਕਟਰ ਦੇ ਮਗਰ ਦੋ ਟਰਾਲੀਆਂ ਪਾਈਆਂ ਹੋਈਆਂ ਸੀ ਜੀ, ਉਧਰੋਂ ਆ ਰਿਹਾ ਸੀ, ਉਹਦੇ 'ਚ ਉਹਦੀ ਹੁੱਕ ਹੁੱਕ ਟੁੱਟ ਗਈ, ਪਤਾ ਨਹੀਂ ਕੀ ਹੋਇਆ, ਆ ਕੇ ਸਿੱਧੀ ਗੱਡੀ ਥਾਰ 'ਚ ਵੱਜੀ ਜੀ ਟਰਾਲੀ।
ਜੀ। ਅੱਛਾ ਜੀ।
ਉਹ ਇੰਨਾ ਸ਼ੁਕਰ ਵੀ ਮੁੰਡਾ ਬਚ ਗਿਆ, 2 ਮਿੰਟ ਪਹਿਲਾਂ ਹੀ ਉਤਰਿਆ ਸੀਗਾ ਜੀ। ਹੁਣ ਨਾ ਤਾਂ ਜੀ ਟਰੈਕਟਰ ਦਾ ਕੋਈ ਨੰਬਰ ਆ, ਦੱਸੋ ਇਹ ਰਾਤ ਬਰਾਤੇ ਕੋਈ ਇਦਾਂ ਦਾ ਹੈਪਨ ਹੋ ਜਾਵੇ ਤੇ ਕੀ ਪਤਾ ਲੱਗੂ ਕੌਣ ਮਾਰ ਕੇ ਚਲਿਆ ਗਿਆ।
ਅੱਛਾ ਜੀ।
ਚਲੋ ਹੁਣ ਤਾਂ ਦਿਨ ਸੀਗਾ ਜੀ।
ਜੀ।
ਆ ਦੇਖ ਲਓ ਜੀ ਘੁਮਾ ਕੇ ਵੀ ਟਰੈਕਟਰ ਦਾ ਨੰਬਰ ਹੈਗਾ ਜੀ।
ਅੱਛਾ ਜੀ, ਕੋਈ ਪਹਿਲਾਂ ਗੱਡੀ 'ਚ ਸਵਾਰ ਸੀਗਾ ਕੋਈ ਇੱਥੇ ਗੱਡੀ 'ਚ?
ਗੱਡੀ ਦੇ ਵਿੱਚ ਮੁੰਡਾ ਬੈਠਾ ਸੀਗਾ ਜੀ, ਸਾਈਡ ਤੇ ਗੱਡੀ ਖੜੀ ਸੀ ਤੇ ਕੁਦਰਤੀ 2 ਮਿੰਟ ਪਹਿਲਾਂ ਹੀ ਉੱਤਰ ਕੇ ਮੁੰਡਾ ਗਿਆ।
ਜੀ। ਇਹ ਜਿਹੜੀਆਂ ਗੱਡੀਆਂ ਸਾਰੀਆਂ ਇੱਥੇ ਲੰਘਦੀਆਂ ਜੀਟੀ ਰੋਡ ਤੋਂ ਜਾ ਕੇ ਜੰਮ ਸਾਹਮਣੇ ਟ੍ਰੈਫਿਕ ਵਾਲਿਆਂ ਦਾ ਨਾਕਾ ਵੀ ਲੱਗਿਆ ਹੁੰਦਾ, ਦੋ ਦੋ ਗੱਡੀਆਂ ਟਰਾਲੀਆਂ ਰੋਕਦੇ ਨਹੀਂ ਉਹ?
ਪਤਾ ਨਹੀਂ ਜੀ, ਇਹ ਤਾਂ ਹੁਣ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਜੀ।
ਕੀ ਨਾਮ ਬਾਈ ਜੀ?
ਕੋਈ ਟਰੈਕਟਰ ਦਾ ਨੰਬਰ ਵਗੈਰਾ ਵੀ ਨਹੀਂ ਕੁਛ ਨਹੀਂ ਲੱਗਿਆ।
ਦੇਖ ਲਓ ਮੇਰੀ,
ਰਾਤ ਬਰਾਤੇ ਜੇ ਕੋਈ ਇਹੋ ਜਿਹਾ ਐਕਸੀਡੈਂਟ ਹੋ ਜਾਂਦਾ ਹੁੰਦਾ, ਕਿਵੇਂ ਪਛਾਣਾਂਗੇ ਵੀ ਕੌਣ ਬੰਦੇ ਸੀਗੇ?
ਦੇਖ ਲਓ ਜੀ, ਇਹ ਤਾਂ ਹੁਣ ਦਿਨ ਕਰਕੇ ਆਪਾਂ ਖੜੇ ਆ, ਨਹੀਂ ਰਾਤ ਨੂੰ ਇਹਦਾ ਕੀ ਪਤਾ ਲੱਗਣਾ ਜੀ ਕੌਣ ਮਾਰ ਕੇ ਤੁਰ ਗਿਆ।
ਜੀ।
ਹੁਣ ਤੁਸੀਂ ਦੇਖ ਲਓ ਜੇ ਇੱਥੇ ਕੋਈ ਮੋਟਰਸਾਈਕਲ ਵਾਲਾ ਆਉਂਦਾ ਹੁੰਦਾ ਜੀ, ਉਹ ਵੀ ਵਿੱਚ ਆ ਜਾਣਾ ਜੀ ਵਿਚਾਰਾ।
ਜੀ।
ਤੁਸੀਂ ਦੇਖਿਆ ਹੀ ਆ ਕਿਵੇਂ ਟਰਾਲੀ ਦੀ ਹੁੱਕ ਥਾਰ ਦੇ ਵਿੱਚ ਵੜੀ ਹੋਈ ਸੀ ਜੀ।
ਜੀ।
ਚਲੋ ਪ੍ਰਮਾਤਮਾ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ।
ਸੋ ਨਵੀਂ ਥਾਰ ਦਾ ਇੱਕ ਸਿੱਧਵਾਂ ਰੋਡ ਤੇ ਐਕਸੀਡੈਂਟ ਹੋ ਗਿਆ ਵਾ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਟਰੈਕਟਰ, ਟਰੈਕਟਰ ਦਾ ਅੱਗੇ ਪਿੱਛੇ ਕੋਈ ਵੀ ਨੰਬਰ ਨਹੀਂ ਲਿਖਿਆ ਤੇ ਦੋ ਦੋ ਟਰਾਲੀਆਂ ਪਾ ਕੇ ਇਹ ਸਿੱਧਵਾਂ ਰੋਡ ਤੋਂ ਜਗਰਾਉਂ ਸਾਈਡ ਤੇ ਆ ਰਹੇ ਸੀਗੇ। ਸੋ ਇਹ ਅਣਗਹਿਲੀ ਦੇ ਕਾਰਨ ਹੀ ਇੱਕ ਨਵੀਂ ਗੱਡੀ ਦਾ ਐਕਸੀਡੈਂਟ ਹੋ ਗਿਆ ਵਾ। ਸੋ ਟਰੈਕਟਰ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਟਰੈਕਟਰ ਸਾਹਮਣੇ ਖੜਾ ਵਾ, ਇਹਦਾ ਕੋਈ ਵੀ ਨੰਬਰ ਵਗੈਰਾ ਜਾਂ ਲਾਈਟਾਂ ਵੀ ਮੂਹਰੇ ਦੋਨੇ ਲਾਈਟਾਂ ਫਰੰਟ ਤੇ ਟੁੱਟੀਆਂ ਹੋਈਆਂ ਵਾ ਤੇ ਦੂਸਰੀਆਂ ਲਾਈਟਾਂ ਵੀ ਬਹੁਤ ਡਿਮ ਲੱਗੀਆਂ ਹੋਈਆਂ ਵਾ, ਧੁੰਦਲੀਆਂ ਹੋਈਆਂ ਹੋਈਆਂ। ਸੋ ਟਰੈਕਟਰ ਦੇ ਵੀ ਟਾਇਰਾਂ ਦੇ ਬਹੁਤ ਜ਼ਿਆਦਾ ਘਸਰ ਮਹਿਸੂਸ ਹੋ ਰਹੀ ਆ ਵੀ ਜਿਵੇਂ ਬਹੁਤ ਜ਼ਿਆਦਾ ਤੇਜ਼ ਬ੍ਰੇਕ ਲੱਗੇ ਹੁੰਦੇ ਆ। ਸੋ ਇਸ ਘਟਨਾ ਦੇ ਵਿੱਚ ਮਾਲੀ ਨੁਕਸਾਨ ਹੋ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਵਾ। ਭਗਵਾਨ ਸਿੰਘ ਭੰਗੂ ਦੇ ਨਾਲ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ, Daily Jagraon News ਤੋਂ। ਸੋ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਗੱਡੀ ਦਿਖਾਉਂਦੇ ਆ ਜਿਹੜੀ ਕਿ ਸਰੀਆ ਲੈ ਕੇ ਜਾ ਰਹੀ ਆ। ਪ੍ਰਾਈਵੇਟ ਗੱਡੀ ਉੱਪਰ ਸਰੀਆ ਲੱਦ ਕੇ ਲਿਜਾਇਆ ਜਾ ਰਿਹਾ ਵਾ, ਜਿਹੜਾ ਕਿਸੇ ਟਾਈਮ ਵੀ ਭਿਆਨਕ ਐਕਸੀਡੈਂਟ ਦਾ ਕਾਰਨ ਬਣ ਸਕਦਾ ਵਾ। ਸੋ ਇਹ ਵੀ ਜਗਰਾਉਂ ਤੋਂ ਗੱਡੀਆਂ ਜਾਂਦੀਆਂ, ਜਿਹੜੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੀਆਂ ਵਾ। ਤੁਸੀਂ ਦੇਖ ਸਕਦੇ ਹੋ ਪ੍ਰਾਈਵੇਟ ਗੱਡੀਆਂ ਦੇ ਉੱਪਰ ਕਿਵੇਂ ਸਰੀਆ ਲੱਦ ਕੇ ਲਿਜਾਇਆ ਜਾ ਰਿਹਾ ਵਾ। ਭਗਵਾਨ ਸਿੰਘ ਭੰਗੂ ਦੇ ਨਾਲ ਜਗਰੂਪ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ, Daily Jagraon News.